ਸਿੱਖ ਧਰਮ ਦੇ Punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ Punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ Punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਦੇਖੋ, ਆਪਾਂ ਕਹਿ ਦਈਦਾ ਕਿ ਜਲੰਧਰ ਸਪੋਰਟਸ ਇੰਡਸਟਰੀ ਲਈ ਬੜਾ ਮਸ਼ਹੂਰ ਹੈ, ਬਟ ਜਿਹੜੀਆਂ ਫਿਗਰਸ ਹੈ, ਇੰਡੀਆ ਦੇ ਹਿਸਾਬ ਨਾਲ ਤਾਂ 75% ਹੈ, ਪਰ ਵਰਲਡ ਦੇ ਹਿਸਾਬ ਨਾਲ ਦੇਖੀਏ ਅਸੀਂ ਕੁਝ ਵੀ ਨਹੀਂ ਹੈਗੇ। We are only 0.5% of world industry, right? Kharbanda ਸਾਹਿਬ, ਠੀਕ ਕਹਿ ਰਿਹਾ ਮੈਂ? ਕਿਉਂਕਿ ਇਹ ਮੈਂ ਤੁਹਾਡੀ ਰਿਪੋਰਟ ਤੋਂ ਬੋਲ ਰਿਹਾ ਜਿਹੜੀ ਤੁਸੀਂ ਸਬਮਿਟ ਕੀਤੀ ਹੈ। ਅਸੀਂ ਜਿਹੜੀ ਸੈਕਟੋਰਲ ਕਮੇਟੀ ਬਣਾਈ ਸੀ, ਉਹਦੇ ਵਿੱਚ ਇੱਕ ਸਪੋਰਟ ਸੀ ਜੀ, ਖਰਬੰਦਾ ਸਾਹਿਬ ਉਹਦੇ ਚੇਅਰਮੈਨ ਸੀ, ਤੇ ਇਹਨਾਂ ਦੀ ਰਿਪੋਰਟ ਕਹਿ ਰਹੀ ਹੈ। So we have lot to go. ਬੇਰੀ ਸਾਹਿਬ, ਇੰਨਾ ਕੁਝ ਹੋ ਸਕਦਾ ਹੈ, ਇਹ ਵੀ ਸੋਚਣ ਦੀ ਲੋੜ ਨਹੀਂ ਕਿੱਥੋਂ ਚਾਲੂ ਕਰੀਏ। ਉਹ ਤਾਂ ਸੋਚਣ ਦੀ ਲੋੜ ਹੁੰਦੀ ਜੇ ਅਸੀਂ 30-40% ਤੇ ਹੋਈਏ। We are only 0.5%. When I became minister, ਮੈਨੂੰ ਆ ਕੇ ਕਹਿੰਦੇ ਜੀ ਸਪੋਰਟਸ ਇੰਡਸਟਰੀ ਮੇਰਠ ਬੜੀ ਜਾ ਰਹੀ ਹੁਣ। ਮੈਨੂੰ ਬੜਾ ਅਫਸੋਸ ਹੋਇਆ। ਮੈਂ ਕਿਹਾ ਅਸੀਂ ਤਾਂ ਸੋਚਦੇ ਸੀ ਵੀ ਸਿਰਫ ਜਲੰਧਰ ਹੈ, ਮੇਰਠ ਕਿੱਥੋਂ ਆ ਗਿਆ? ਉਹ ਫੇਰ ਪਤਾ ਲੱਗਿਆ ਕਿ ਗਵਰਨਮੈਂਟ ਨੇ ਮੇਰਠ ਵਿੱਚ ਇੱਕ ਸੈਂਟਰ ਖੋਲ੍ਹਿਆ। ਉੱਥੇ ਜੋ ਵੀ ਹੁੰਦਾ ਹੈ, ਕੀ ਨਾਮ, ਕੋਈ ਟੈਸਟਿੰਗ ਹੁੰਦੀ ਹੈ, ਕੋਈ ਨਵੀਂ R&D centre ਹੈ, ਉੱਥੇ ਹੈ। ਮੈਨੂੰ ਬੜਾ ਬੁਰਾ ਲੱਗਿਆ। ਕਹਿੰਦੇ ਅਸੀਂ ਜੀ ਸੈਂਟਰ ਨੂੰ ਲਿਖ ਕੇ ਵੀ ਦਿੱਤਾ ਕਿ ਸਿਮਿਲਰ ਇੱਥੇ ਹੋਣਾ ਚਾਹੀਦਾ। ਮੈਂ ਫਿਰ ਜਾ ਕੇ ਮਾਂਝੀ ਸਾਹਿਬ ਨੂੰ ਮਿਲਿਆ, MSME ਦੇ ਮਿਨਿਸਟਰ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ। ਇਹ ਗੱਲ ਹੈਗੀ 27 ਜੁਲਾਈ ਦੀ, ਜਦੋਂ ਮੈਂ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ, ਔਰ ਫਾਈਨਲੀ ਸਾਨੂੰ 18 ਦਸੰਬਰ ਨੂੰ ਲੈਟਰ ਆਈ ਕਿ ਜੀ ਅਸੀਂ ਹੁਣ ਜਲੰਧਰ ਵਿੱਚ ਸਿਮਿਲਰ ਸੈਂਟਰ ਬਣਾਉਣ ਜਾ ਰਹੇ ਹਾਂ। ਸਾਰਿਆਂ ਨੂੰ ਤੁਹਾਨੂੰ ਬਹੁਤ-ਬਹੁਤ ਵਧਾਈ ਕਿ ਮੇਰਠ ਵਰਗਾ ਸੈਂਟਰ ਇੱਥੇ ਬਣਨ ਜਾ ਰਿਹਾ ਔਰ ਅੱਜ MOU sign ਵੀ ਹੋਏਗਾ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਸੰਜੀਤ ਜੀ ਦਾ, ਬੇਰੀ ਸਾਹਿਬ ਦਾ, ਜਿਹਦਾ ਜਿਹਦਾ ਉਹਦੇ 'ਚ ਯੋਗਦਾਨ ਹੈ। ਸਾਨੂੰ ਇਹ ਚੀਜ਼ਾਂ ਚਾਹੀਦੀਆਂ। ਮੈਂ ਇਹ ਨਹੀਂ ਕਹਿੰਦਾ ਮੇਰਠ ਦੀ ਇੰਡਸਟਰੀ ਨਾ ਵਧੇ, ਬਟ it shouldn't B ਕਿ ਇੱਕ ਜਗ੍ਹਾ ਦੀ ਇੰਡਸਟਰੀ ਜਿੱਥੋਂ ਚਾਲੂ ਹੋਈ ਉਹ ਤਾਂ ਅੱਗੇ ਵਧੇ ਨਾ, ਇੱਕ ਨਵਾਂ ਸ਼ਹਿਰ ਬਣਨ ਲੱਗ ਪਏ। ਸੋ ਇੱਕ ਮੈਂ ਤੁਹਾਡੇ ਸਾਰੇ ਜਿਹੜੇ ਇੱਥੇ ਇੰਡਸਟਰੀਲਿਸਟ ਭਰਾ ਬੈਠੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਨਵੀਂ ਪਾਲਿਸੀਆਂ ਬਣ ਰਹੀਆਂ, 24 ਕਮੇਟੀਆਂ ਅਸੀਂ ਬਣਾਈਆਂ ਸੀ, 24 ਦੀ 24 ਕਮੇਟੀਆਂ ਦੀ ਰਿਪੋਰਟਾਂ ਆ ਗਈਆਂ। ਪੰਜ ਡਿਪਾਰਟਮੈਂਟ, ਇੱਕ ਤਰ੍ਹਾਂ ਇੱਕ ਡਿਪਾਰਟਮੈਂਟ ਨਹੀਂ ਹੈ, ਬਟ ਮੈਂ ਤੁਹਾਨੂੰ ਦੱਸਦਾ, ਮਿਲ ਕੇ ਅਸੀਂ ਇਹ ਪਾਲਿਸੀ ਬਣਾ ਰਹੇ ਹਾਂ। ਇਹਦੇ ਚ industry department, Punjab Invest Promotion, Punjab Development Commission, Ernst and Young ਤੁਸੀਂ ਸਾਰਿਆਂ ਨੇ ਸੁਣਿਆ, ਉਹਨਾਂ ਨੂੰ ਇਨਵੋਲਵ ਕੀਤਾ ਔਰ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਇਨਵੋਲਵ ਕਰ ਰਹੇ ਹਾਂ। And we are coming up with new sectoral policies ਔਰ ਹੋਪਫੁਲੀ, ਪਹਿਲਾਂ ਤਾਂ ਲੱਗਦਾ ਸੀ ਜਨਵਰੀ ਚ ਕਰ ਦਾਂਗੇ, ਬਟ ਟਾਈਮ ਫਲਾਈਜ਼, ਫੈਬਰਰੀ ਚ ਅਸੀਂ ਜ਼ਰੂਰ ਲਾਂਚ ਕਰ ਦਾਂਗੇ ਨਵੀਂ ਪਾਲਿਸੀ। ਔਰ ਜੋ ਕੁਝ ਖਰਬੰਦਾ ਸਾਹਿਬ ਤੁਸੀਂ ਔਰ ਤੁਹਾਡੀ ਟੀਮ ਨੇ ਸਾਨੂੰ ਸੁਜੈਸ਼ਨ ਦਿੱਤੇ ਆ, ਜੇ ਸਾਰੇ ਨਹੀਂ ਤਾਂ ਕਾਫੀ ਸਾਰੇ ਅਸੀਂ ਉਸ ਪਾਲਿਸੀ 'ਚ ਮੰਨ ਲਾਂਗੇ ਔਰ ਤੁਹਾਡੇ ਲਈ ਅਸੀਂ ਅਲੱਗ ਪਾਲਿਸੀ ਲਿਆਵਾਂਗੇ, ਅਲੱਗ ਸੈਕਟਰ ਦੀ ਪਾਲਿਸੀ। ਅੱਜ ਸਵੇਰੇ ਅਸੀਂ ਤਿੰਨ ਫੈਕਟਰੀਜ਼ 'ਚ ਗਏ, ਜਿਸ ਤਰ੍ਹਾਂ ਵਿਜ਼ਿਟ ਸੀ, ਦੋ ਵਿੱਚ ਬੇਰੀ ਸਾਹਿਬ ਨੇ ਵੀ ਜੁਆਇਨ ਕੀਤਾ, ਇੱਕ ਮੈਂ ਇਕੱਲਾ ਗਿਆ। ਇਕੱਲਾ ਤਾਂ ਨਹੀਂ, ਸਾਰੇ ਅਫਸਰ ਸਾਹਿਬਾਨ ਸਾਰੇ ਨਾਲ ਸੀ, ਡੀਸੀ ਸਾਹਿਬ ਸੀ। ਸੈਵੀ, ਅਲਫਾ ਤੇ ਸ਼ਰੇ, ਇਹ ਤਿੰਨ ਫੈਕਟਰੀਆਂ ਅਸੀਂ ਅੱਜ ਵਿਜ਼ਿਟ ਕੀਤੀਆਂ, ਬਟ ਮਜ਼ਾ ਆ ਗਿਆ ਦੇਖ ਕੇ। ਦੇਖੋ, ਆਈ ਵੁਡਨਟ ਸੇ ਕਿ ਜੀ sports industry is a rocket science, ਪਰ ਕਿੰਨੀ ਮਿਹਨਤ ਨਾਲ ਕਿੰਨੇ ਸਾਲਾਂ 'ਚ ਇਹ ਲੋਕਾਂ ਨੇ ਕੰਮ ਕਰਕੇ ਆਪਣਾ ਨਾਮ ਬਣਾਇਆ। ਨਿਵੀਆ ਜਿਹੜੀ ਤੁਹਾਡੀ ਹੈ, ਉੱਥੇ ਗਏ ਤਾਂ ਨਹੀਂ ਤੁਸੀਂ, ਬੁਲਾਇਆ ਨਹੀਂ, ਅਸੀਂ ਇਸ ਲਈ ਨਹੀਂ ਗਏ। ਚਲੋ ਨੈਕਸਟ ਟਾਈਮ। ਸੋ ਇਹ ਮਤਲਬ ਕਿ ਕਿਸ ਤਰ੍ਹਾਂ ਇਹਨਾਂ ਨੇ ਨਾਮ ਬਣਾਇਆ ਔਰ ਕਿਸ ਤਰ੍ਹਾਂ ਲੇਡੀਜ਼, ਰੂਰਲ ਲੇਡੀਜ਼ ਕੰਮ ਕਰ ਰਹੀਆਂ, ਸਾਰੇ ਕੰਮ ਕਰ ਰਹੇ ਆ, ਬੜਾ ਚੰਗਾ ਲੱਗਿਆ ਦੇਖ ਕੇ। ਮਤਲਬ ਮੇਨ ਹੈ ਕਿ ਇਹਨਾਂ ਦਾ ਭਰੋਸਾ ਇੰਨਾ ਵਰਲਡ ਤੇ ਵੀ ਜਿਸ ਤਰ੍ਹਾਂ ਵੀ ਇਹ ਬਣਾ ਰਹੇ ਆ, ਕੁਝ ਆਟੋਮੇਸ਼ਨ ਹੈ, ਕੁਝ ਮੈਨੂਅਲ ਹੈ, but they are making for the best of brands in the world. Heartiest congratulations to everyone for doing all this. ਇੱਕ ਮੈਂ ਹੋਰ ਦੇਖਿਆ ਕਿ ਜਿੰਨੀ ਸਪੋਰਟਸ ਵਿੱਚ ਹੈ, ਜਦੋਂ ਅਸੀਂ ਕਮੇਟੀ ਬਣਾਉਣੀ ਸੀ ਜੀ ਸਪੋਰਟਸ ਦੀ, ਸਾਡਾ ਇਹ ਹੁੰਦਾ ਸੀਗਾ ਕਿ 20% ਅਸੀਂ ਲਈਏ ਲਾਰਜ ਸਕੇਲ ਤੇ ਬਾਕੀ 80% ਐਮਐਸਐਮਈ ਦੇ ਮੈਂਬਰ ਲਈਏ, ਜਿਹੜੇ 12 ਮੈਂਬਰ ਹੈਗੇ। ਸਿਨਹਾ ਸਾਹਿਬ, ਸੁਣਨ ਵਾਲੀ ਗੱਲ ਹੈ ਬੜੀ।
ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਯਾਦ ਹੈ ਡੀਸੀ ਸਾਹਿਬ, ਕਿ ਅਸੀਂ ਹੁਣ ਇਹ, ਕਿਉਂਕਿ ਜਲੰਧਰ ਜੇ ਸਪੋਰਟਸ ਦੀ ਕਮੇਟੀ ਬਣਨੀ ਤਾਂ ਜਲੰਧਰ ਤੋਂ ਹੈ। ਮੈਂ ਕਿਹਾ ਨਾਮ ਭੇਜੋ ਸਾਨੂੰ। ਇਹਨਾਂ ਨੇ ਕੁਝ ਨਾਮ ਭੇਜੇ, ਕੁਝ ਸੀਆਈਆਈ ਤੋਂ ਭੇਜੇ। ਮੈਂ ਕਿਹਾ ਤੁਸੀਂ ਐਮਐਸਐਮਈ ਦੇ ਭੇਜਤੇ, ਲਾਰਜ ਦਾ ਇੱਕ ਨਾਮ ਵੀ ਨਹੀਂ। ਕਹਿੰਦੇ ਕੋਈ ਲਾਰਜ ਹੈ ਹੀ ਨਹੀਂ ਸਪੋਰਟਸ ਵਿੱਚ। All the industries in sports is MSME. Hats off to you. ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਐਮਐਸਐਮਈ ਇਸ ਵੇਲੇ ਇੰਨਾ ਇੰਪੋਰਟੈਂਟ ਪਾਰਟ ਹੋ ਗਿਆ ਇਕਨੋਮੀ ਦਾ, ਇਹ ਬੇਰੀ ਸਾਹਿਬ ਮੇਰੇ ਨਾਲ ਮੰਨਣਗੇ ਕਿਉਂਕਿ ਰੋਜ਼ ਇਹਨਾਂ ਦੀ ਇਹ ਡਿਸਕਸ਼ਨ ਹੁੰਦੀ ਹੋਣੀ। 25 ਕਰੋੜ ਦੇ ਕਰੀਬ ਬੰਦਿਆਂ ਨੂੰ ਐਮਐਸਐਮਈ ਅੱਜ ਦੀ ਡੇਟ ਵਿੱਚ EMPLOYMENT ਦਿੰਦੀ ਹੈ and you are almost 30% of our GDP. Hats off to MSME industry. ਅੱਜ ਦੀ ਡੇਟ ਵਿੱਚ ਜੇ ਗਵਰਨਮੈਂਟ, ਸੈਂਟਰਲ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਐਮਐਸਐਮਈ ਦਾ ਨਹੀਂ ਧਿਆਨ ਦੇਵੇਗੀ, ਨਾ ਉਹ ਸਟੇਟ ਤਰੱਕੀ ਕਰ ਸਕਦੀ ਹੈ, ਨਾ ਉਹ ਮੁਲਕ ਤਰੱਕੀ ਕਰ ਸਕਦਾ। MSME is the backbone of our country as we speak. It is second largest employer after agriculture in our country. ਹੁਣ ਮੈਨੂੰ ਪਤਾ ਹੈ ਜੇ ਆਪਾਂ ਹੋਰ ਕੰਪੀਟ ਕਰਨਾ ਹੈ, 0.5% ਨੂੰ ਹੋਰ ਅੱਗੇ ਵਧਾਉਣਾ ਹੈ, what we need to do is we need to get more technology, more R&D. ਇੱਕ ਤਾਂ ਸੈਂਟਰ ਆ ਗਿਆ, ਹੋਰ ਵੀ ਤੁਸੀਂ ਜੋ ਤੁਹਾਨੂੰ ਚਾਹੀਦਾ ਸਾਨੂੰ ਦੱਸੋ। ਵੈਸੇ ਇੱਕ ਅਸੀਂ ਆਲਰੇਡੀ ਕਾਮਰਸ ਮਿਨਿਸਟਰੀ ਸੈਂਟਰ 'ਚ ਭੇਜ ਚੁੱਕੇ ਹਾਂ, ਜਿੱਥੇ 250-300 ਕਰੋੜ ਰੁਪਏ ਦਾ ਇਕਵਿਪਮੈਂਟ ਅਸੀਂ ਮੰਗਿਆ। ਮੈਨੂੰ ਪਿਊਸ਼ ਗੋਇਲ ਜੀ ਨੇ ਪ੍ਰੋਮਿਸ ਕੀਤਾ ਕਿ ਉਹ ਅਸੀਂ ਇਕਵਿਪਮੈਂਟ ਤੁਹਾਨੂੰ ਦਵਾਂਗੇ। That is for three R&D centers. One is Batala, two are from Ludhiana, but you are closer to Ludhiana, so ਅਸੀਂ ਦੇਖਣਾ ਸੀਗਾ ਵੀ which is ਜੇ ਕਿਹੜੇ R&D centre 'ਚ ਸਾਨੂੰ ਉਹ ਪੈਸੇ ਮਿਲ ਸਕਦੇ ਆ, which is liable to get, so that's how we recommended. But ਹੋਰ ਵੀ ਤੁਹਾਨੂੰ ਕੋਈ R&D ਲਈ ਚਾਹੀਦਾ ਦੱਸੋ। ਇੱਕ ਅਸੀਂ ਨਵੀਂ ਇੰਡਸਟਰੀਅਲ ਪਾਲਿਸੀ ਲਈ ਰਿਸਰਚ ਐਂਡ ਡਿਵੈਲਪਮੈਂਟ ਤੇ ਵੀ ਇਨਸੈਂਟਿਵ ਦੇ ਰਹੇ ਹਾਂ। ਜੇ ਤੁਸੀਂ ਆਪਣੇ R&D centre ਲਗਾਓਗੇ ਤਾਂ ਉਹਦੇ 'ਚ ਤੁਹਾਨੂੰ you will get incentives as if you are putting machinery for manufacturing. That is what we are trying to make a new policy into it so that R&D ਨੂੰ ਵੱਧ ਤੋਂ ਵੱਧ ਬੜਾਵਾ ਮਿਲੇ। ਇੱਕ ਸੰਜੀਤ ਜੀ, ਤੁਹਾਨੂੰ ਪਤਾ ਹੋਏਗਾ, ਕਿ ਜਿਹੜੀ ਇਹ ਅਸੀਂ ਨਵੇਂ ਸਾਨੂੰ ਫੰਡ ਸੈਂਕਸ਼ਨ ਹੋਏ ਆ, ਇਹਦੇ ਚ ਲੈਬ ਇਨਕਲੂਡਡ ਹੈ, ਮੇਰੇ ਖਿਆਲ ਹੈਗੀ ਹੈ ਲੈਬ, ਕਿਉਂਕਿ ਜਲੰਧਰ ਵਾਲਿਆਂ ਨੂੰ ਇਹ ਬੜੀ ਪ੍ਰੋਬਲਮ ਹੁੰਦੀ, ਆਪਣੇ ਜਿਹੜੇ ਇਹ ਬਣਾਉਂਦੇ ਆ, ਇਹਨਾਂ ਨੂੰ ਟੈਸਟਿੰਗ ਲਈ ਬਾਹਰ ਜਾਣਾ ਪੈਂਦਾ, ਕਿਉਂਕਿ ਇੱਥੇ ਕੋਈ ਅਪਰੂਵਡ ਲੈਬ ਹੈ ਨਹੀਂ। ਤੋ ਮੇਰੀ ਇਹ ਰਿਕੁਐਸਟ ਹੋਏਗੀ, ਜੇ ਹੈਗੀ ਹੈ ਤਾਂ ਠੀਕ ਹੈ, ਨਹੀਂ ਹੈਗੀ ਤਾਂ ਉਹ ਉਹਦੇ ਵਿੱਚ ਇਨਕਲੂਡ ਕਰਕੇ ਤਾਂ ਕਿ ਇਹਨਾਂ ਨੂੰ, ਕਿਉਂਕਿ ਉਹ ਜਿਹੜੀ ਟੈਸਟ ਰਿਪੋਰਟ ਹੁੰਦੀ ਹੈ, ਉਹ ਇਹਨਾਂ ਨੂੰ ਆਪਣੇ ਬਾਇਰਸ ਨੂੰ ਨਾਲ ਦੇਣੀ ਪੈਂਦੀ ਹੈ। ਇਸ ਵੇਲੇ ਇਹਨਾਂ ਕੋਲ ਇਹੋ ਜਿਹੀ ਕੋਈ ਲੈਬ ਇੱਥੇ ਹੈ ਨਹੀਂ, ਤੇ ਵੀਲ ਮੇਕ ਸ਼ੋਰ ਜੀ you get that lab very soon. Once again, thanks for organizing this event, assuring you of all the support from industry department, from power department, and from Government of Punjab. And after today's speech from Mr. Beri, you will say thanks to Niti Aayog and central government also. Thank you very much. Thanks a lot.